ਮੈਂ ਸਾਹਿਬ ਸਿੰਘ ਪੁੱਤਰ ਸਨ ਸਰਦਾਰ ਹਜੂਰ ਸਿੰਘ, ਤਲਵੰਡੀ ਮਾਲਕ ਕੋਠਿਆਂ ਦਾ ਰਹਿਣ ਵਾਲਾ ਹਾਂ। ਅਤੇ ਮੈਂ ਮੇਰੇ ਨਾਲ ਮੈਂ ਆਪਣੀ ਫਸਲ ਜਗਦੀਸ਼ ਲਾਲ ਪੁੱਤਰ ਰਜਿੰਦਰਪਾਲ ਨੂੰ ਵੇਚਦਾ ਰਿਹਾ ਕਈ ਸਾਲ ਤੋਂ, ਘੱਟੋ ਘੱਟ ਵੀ ਵੀਹ ਪੱਚੀ ਸਾਲ ਤੋਂ ਵੇਚ ਰਿਹਾ ਜੀ ਇਸ ਨੂੰ। ਅਤੇ ਇਸ ਨੇ ਮੇਰੇ ਨਾਲ ਬਹੁਤ ਵੱਡਾ ਚਾਰ ਸੌ ਵੀਹ ਕੀਤੀ ਮੇਰੇ ਨਾਲ, ਅਤੇ ਮੇਰੇ ਵੱਲੋਂ ਮਤਲਬ ਉਹਦੇ ਵੱਲੋਂ ਆਹ ਜੇ ਫਾਰਮ ਦੇਖੋ, ਮੈਂ ਤੁਹਾਨੂੰ ਦਿਖਾਉਣਾ। ਆਹ ਦੇਖੋ, ਆਹ ਸਹੀ ਹੈ, ਬਿਲਕੁਲ ਓਰੀਜਨਲ ਆ ਇਹਦਾ, ਇਹਨੂੰ ਆਪਾਂ ਗਲਤ ਨਹੀਂ ਕਹਿ ਸਕਦੇ। ਤੇ ਆਹ ਦੇਖੋ, ਇਹਨੇ ਮੇਰੇ ਨਾਲ ਗਿਆਰਾਂ ਗਿਆਰਾਂ ਦੇ ਵਿੱਚ ਆ ਕੇ ਮੇਰੇ ਨਾਲ ਮੈਨੂੰ ਜਾਅਲੀ ਜੇ ਫਾਰਮ ਦੇ ਦਿੱਤੇ, ਜਿਸ ਨਾਲ ਆਹ ਦੇਖੋ ਇਹਦੇ ਆਹੀ ਜੇ ਫਾਰਮ ਨੇ ਬਿਲਕੁਲ, ਆਹ ਤੁਹਾਨੂੰ ਦਿਖਾ ਰਿਹਾ, ਆਹ ਬਿਲਕੁਲ ਡੁਪਲੀਕੇਟ ਦੇ। ਆਹ ਵੇਖੋ, ਇਹਦੇ 'ਤੇ ਕੋਈ ਇਹਦੀ ਦੁਕਾਨ ਦਾ ਨੰਬਰ ਨਹੀਂ, ਕੋਈ ਮੋਬਾਇਲ ਨੰਬਰ, ਕੋਈ ਜੀ ਐਸ ਟੀ ਨੰਬਰ, ਕੁਛ ਵੀ ਨਹੀਂ ਹੈਗਾ। ਅਤੇ ਇੱਕ ਇਹ ਹੈ ਜੀ, ਇਹ ਵੀ ਹੈ, ਇਹ ਗਿਆਰਾਂ ਦਾ ਅਤੇ ਪੰਦਰਾਂ ਵਿੱਚ। ਆਹ ਦੇਖੋ, ਆਹ ਪੰਦਰਾਂ ਦਾ ਜੀ, ਪੰਦਰਾਂ, ਅਤੇ ਇਹ ਵੀ ਡੁਪਲੀਕੇਟ ਜੀ। ਇਹ ਇਕੱਤੀ ਦਸ ਪੰਦਰਾਂ ਦਾ ਜੀ, ਆਹ ਇਕੱਤੀ ਦਸ ਪੰਦਰਾਂ ਦਾ, ਠੀਕ ਹੈ ਜੀ, ਜੋ ਕਿ ਮੇਰੇ ਕੋਲ ਪਏ ਨੇ। ਅਤੇ ਇਹ ਇਹ ਨੇ ਜੀ ਉੱਨੀ ਦਸ ਗਿਆਰਾਂ ਦਾ। ਆਹ ਦੇਖੋ, ਉੱਨੀ ਦਸ ਗਿਆਰਾਂ ਦਾ ਆ ਜੀ ਫਾਰਮ। ਤੇ ਇਹ ਹੈ ਜੀ ਚੌਦਾਂ ਚਾਰ ਗਿਆਰਾਂ ਦਾ, ਚੌਦਾਂ ਚਾਰ ਗਿਆਰਾਂ ਦਾ ਕਣਕ ਵੇਚੀ ਸੀ। ਕਣਕ ਇਹਨੇ ਫਾਰਮ ਦਾ ਨਾਂ ਹੀ ਨਹੀਂ ਪਾਇਆ ਜੀ। ਦੇਖੋ, ਇਹਦੇ ਤੇ ਕੋਈ ਸਾਈਨ ਨਹੀਂ, ਕੋਈ ਫਾਰਮ ਦਾ ਨਾਂ ਨਹੀਂ ਹੈਗਾ, ਇਹਦੇ ਤੇ ਸਾਈਨ ਵੀ ਨਹੀਂ ਕਰੇ ਜੀ ਇਹਨਾਂ ਨੇ। ਤੇ ਇੱਕ ਇਹ ਹੈ ਜੀ, ਇਹਦੇ ਤੇ ਵੀ ਦੇਖੋ, ਆਹ ਦਾ ਜੇ ਫਾਰਮ ਹੈ, ਜੇ ਫਾਰਮ ਸਹੀ ਹੈ, ਇਹਦੇ 'ਤੇ ਕੋਈ ਸਾਈਨ ਨਹੀਂ ਹੈਗੇ ਜੀ। ਆ ਬਿਲਕੁਲ ਦੇਖੋ ਜੀ, ਪੰਦਰਾਂ ਦਾ ਹੈ ਇਹ ਆਪਣਾ ਇਕੱਤੀ ਦਸ ਪੰਦਰਾਂ ਦਾ ਜੀ। ਇਕੱਤੀ ਦਸ ਪੰਦਰਾਂ ਨੂੰ ਮੈਨੂੰ ਦੇ ਰਿਹਾ ਇਹ ਜੇ ਫਾਰਮ, ਇਕੱਤੀ ਦਸ ਪੰਦਰਾਂ ਨੂੰ ਦੇ ਰਿਹਾ, ਤਾਂ ਮੈਨੂੰ ਇਹ ਬਿਲਕੁਲ ਜੇ ਫਾਰਮ ਸਹੀ ਦੇ ਰਿਹਾ। ਆ ਦੇਖੋ, ਸਹੀ ਹੈ ਬਿਲਕੁਲ ਇਕੱਤੀ ਦਸ ਪੰਦਰਾਂ ਦਾ। ਤੇ ਇਕੱਤੀ ਦਸ ਗਿਆਰਾਂ ਦਾ ਜੀ, ਸੌਰੀ, ਇਕੱਤੀ ਦਸ ਗਿਆਰਾਂ ਦਾ ਬਿਲਕੁਲ ਸਹੀ ਹੈ ਜੀ ਜੇ ਫਾਰਮ। ਇਹਨੂੰ ਆਪਾਂ ਡੁਪਲੀਕੇਟ ਨਹੀਂ ਕਹਿ ਸਕਦੇ, ਬਿਲਕੁਲ ਸਹੀ ਹੈ, ਪਰ ਇਹ 'ਤੇ ਸਾਈਨ ਨਹੀਂ ਕੀਤੇ ਜੀ। ਉਸ ਤੋਂ ਬਾਅਦ ਤਿੰਨ ਦਿਨ ਦਾ ਬਾਅਦ 'ਚ ਇਹ ਆ ਗਿਆ ਜੀ ਅਠਾਈ ਦਸ ਗਿਆਰਾਂ ਦਾ, ਉਹ ਇਕੱਤੀ ਦਸ ਗਿਆਰਾਂ ਦਾ।
ਆਹ ਦੇਖੋ, ਇਹ ਅਠਾਈ ਦਸ ਗਿਆਰਾਂ ਦਾ ਤਿੰਨ ਦਿਨ ਪਹਿਲਾਂ ਮੈਨੂੰ ਆਹ ਡੁਪਲੀਕੇਟ ਕੱਟ ਕੇ ਦੇ ਰਿਹਾ, ਆਹ ਡੁਪਲੀਕੇਟ ਤਿੰਨ ਦਿਨ ਪਹਿਲਾਂ। ਤੇ ਇਹ ਇਕੱਤੀ ਦਸ ਗਿਆਰਾਂ ਦਾ, ਇਹ ਅਠਾਈ ਦਸ ਗਿਆਰਾਂ ਦਾ ਡੁਪਲੀਕੇਟ ਤੇ ਆਹ ਇਕੱਤੀ ਦਸ ਗਿਆਰਾਂ ਦਾ। ਤਿੰਨ ਦਿਨ ਤਿੰਨ ਤਿੰਨ ਦਿਨਾਂ ਬਾਅਦ ਬਿਲਕੁਲ ਸਹੀ ਦਿੰਦਾ, ਪਰ ਇਹ 'ਤੇ ਵੀ ਸਾਈਨ ਨਹੀਂ, ਜਿਹੜਾ ਸਹੀ ਹੈ ਤੇ ਸਾਈਨ ਨਹੀਂ ਕੀਤੇ ਹੋਇਆ ਦੇਖੋ।
ਤੁਹਾਡੇ ਵੱਲੋਂ ਕੋਈ ਆੜ੍ਹਤੀਏ ਨਾਲ ਗੱਲਬਾਤ ਕੀਤੀ ਗਈ ਹੈ? ਤੁਹਾਡੇ ਵੱਲੋਂ ਕੋਈ ਆੜ੍ਹਤੀਏ ਨਾਲ ਗੱਲਬਾਤ ਕੀਤੀ ਗਈ?
ਹਾਂਜੀ, ਆੜ੍ਹਤੀ ਨਾਲ ਉਹੀ ਗੱਲ ਹੈ ਜੀ, ਮੈਂ ਤੁਹਾਨੂੰ ਉਹੀ ਦੱਸਦਾ। ਇਹਨੇ ਨਾ ਕੋਈ ਮੇਰੇ ਨਾਲ ਹਿਸਾਬ ਕਿਤਾਬ ਕੀਤਾ, ਇਹਨੇ ਜਤਨ ਨਾਮ ਦੀ ਕੰਪਨੀ ਦੀ ਮੋਹਰ ਲਾਤੀ ਜੀ। ਦੇਖੋ, ਆ ਆ ਲੱਗੀ ਹੋਈ ਹੈ। ਇਹਨੇ ਮੇਰੀ ਫਸਲ ਜਤਨ ਨਾਮ ਦੀ ਕੰਪਨੀ ਨੂੰ ਕਿਸੇ ਨੂੰ ਵੇਚਤੀ। ਆ ਦੇਖੋ, ਮੈਂ ਨਹੀਂ ਉਹਨੂੰ ਜਤਨ ਨਾਮ ਨੂੰ ਜਾਣਦਾ ਜੀ ਕੌਣ ਹੈ ਕੌਣ ਨਹੀਂ। ਤੀਜੇ ਥਾਂ ਮੇਰੀ ਇਹਨੇ ਫਸਲ ਵੇਚਤੀ। ਆਹ ਮੋਹਰ ਲੱਗੀ ਹੋਈ ਹੈ ਜੀ ਉਹਦੀ, ਆ ਦੇਖੋ ਆਹ ਸਟੈਂਪ। ਜਤਨ ਨਾਮ ਦੀ ਕੰਪਨੀ ਨੂੰ ਮੈਂ ਨਹੀਂ ਜਾਣਦਾ ਜੀ। ਇਹਨੇ ਮੇਰੀ ਨਾ ਕੋਈ ਜਤਨ ਨਾਮ ਦਾ ਮੇਰੇ ਖਾਤੇ ਵਿੱਚ ਖਾਤੇ ਵਿੱਚ ਕੋਈ ਪੈਸਾ ਆਇਆ। ਜਤਨ ਨਾਮ ਦਾ ਮੇਰੇ 'ਚ ਮੇਰੇ ਖਾਤੇ ਵਿੱਚ ਕੋਈ ਪੈਸਾ ਨਹੀਂ ਆਇਆ। ਮੇਰਾ ਆਪਣਾ ਚੈੱਕ ਕਰ ਲਓ ਜੀ, ਬੈਂਕ ਬੈਲੈਂਸ ਚੈੱਕ ਕਰ ਲਓ, ਮੈਂ ਕਿਤੇ ਵੀ ਕਰ ਤੁਸੀਂ ਕਰ ਸਕਦੇ ਹੋ ਚੈੱਕ, ਉਹਦਾ ਕੋਈ ਪੈਸਾ ਨਹੀਂ ਜੀ ਆਇਆ ਮੇਰੇ ਕੋਲ। ਆਹ ਦੇਖੋ, ਆਹ ਜੇ ਫਾਰਮ ਇਹਨੇ ਮੇਰੇ ਨਾਲ ਗਿਆਰਾਂ ਦੇ ਵਿੱਚ ਆ ਕੇ ਸ਼ੁਰੂ ਸ਼ੁਰੂ ਦੇ ਵਿੱਚ ਠੀਕ ਚੱਲ ਰਿਹਾ ਸੀ। ਸ਼ੁਰੂ ਸ਼ੁਰੂ ਦੇ ਵਿੱਚ ਆ ਮੈਂ ਤੁਹਾਨੂੰ ਜੇ ਫਾਰਮਾਂ 'ਚ ਉਲਝਿਆ ਪਿਆ, ਬਿਲਕੁਲ ਠੀਕ ਚੱਲ ਰਿਹਾ ਸੀਗਾ। ਤੇ ਮੈਨੂੰ ਗਿਆਰਾਂ ਤੇ ਪੰਦਰਾਂ ਦੇ ਵਿੱਚ ਆ ਕੇ ਮੇਰੇ ਇਹਦੇ ਪਤਾ ਨਹੀਂ ਕੀ ਦਿਲ ਅੰਦਰ ਬੇਈਮਾਨ ਆ ਗਿਆ, ਉੱਥੇ ਮੇਰੇ ਨਾਲ ਇਹਨੇ ਗੜਬੜ ਸ਼ੁਰੂ ਕਰਤੀ ਕਰਨੀ। ਤਾਂ ਮੈਂ ਚਲੋ ਇਹਨੂੰ ਬਥੇਰਾ ਕਹਿੰਦਾ ਰਿਹਾ ਵੀ ਐ ਨਾ ਕਰੋ ਤੁਸੀਂ, ਕਹਿੰਦਾ ਮੇਰਾ ਵਿਗਾੜ ਲੱਕੀ ਵਿਗਾੜ ਸਕਦਾ, ਠੀਕ ਹੈ। ਉਹਦੇ ਮਤਲਬ ਉਦੋਂ ਉਹਦੀ ਹੁਣ ਡੈਥ ਹੋ ਗਈ, ਉਦੋਂ ਜਿਉਂਦਾ ਸੀਗਾ, ਜਿਉਂਦੇ ਦੇ ਵਕਤ ਹੀ ਰੌਲਾ ਸੀਗਾ ਮੇਰਾ ਲੈਣ ਦੇਣ ਦਾ ਪੈਸਿਆਂ ਦਾ, ਤਾਂ ਮੈਨੂੰ ਕੋਈ ਰਾਹ ਨਹੀਂ ਸੀ ਦੇ ਰਿਹਾ। ਤਾਂ ਮੈਂ ਮੈਂ ਕੀ ਕਰਾਂ ਜੀ, ਮੈਂ ਮਜਬੂਰ। ਮੈਂ ਫਿਰ ਉਹਦੀ ਇਹਦੀ ਆਹ ਸ਼ਿਕਾਇਤ ਦੇਖੋ, ਹੁਣ ਮੈਂ ਗਾਜੇਵਾਸ ਚੌਂਕੀ 'ਚ ਆ ਕਰਾਈ ਹੈ ਜੀ ਦਰਜ, ਆ ਸਾਰਾ ਕੁਝ ਲਿਖਿਆ ਜੀ ਇਹਦੇ ਵਿੱਚ। ਤੇ ਉਸ ਤੋਂ ਬਾਅਦ ਇਹਨੇ ਫਿਰ ਇਨਕਮ ਟੈਕਸ ਵਿਭਾਗ ਨੂੰ ਵੀ ਲਿਖਿਆ ਜੀ, ਇਨਕਮ ਟੈਕਸ ਵਿਭਾਗ ਨੂੰ ਵੀ ਲਿਖਿਆ, ਦਿੱਲੀ, ਚੰਡੀਗੜ੍ਹ, ਪਟਿਆਲਾ, ਠੀਕ ਹੈ ਜੀ। ਤੇ ਇਸ ਨੇ ਮੇਰੇ ਨਾਲ ਬੜੀ ਚਾਰ ਸੌ ਵੀਹ ਕੀਤੀ, ਜਿਹੜਾ ਮੈਨੂੰ ਮੈਂ ਚਾਹੁੰਦਾ ਵੀ ਮੈਨੂੰ ਇਨਸਾਫ ਦਿੱਤਾ ਜਾਵੇ ਸਰਕਾਰ ਸਰਕਾਰ ਨੂੰ। ਨਾਲੇ ਤਾਂ ਇਹਨੇ ਆ ਦੇਖੋ, ਸਰਕਾਰ ਨੂੰ ਇਹਦੇ ਵਿੱਚ ਸਾਰਾ ਆ ਲਿਖਿਆ ਜੀ ਮੈਂ, ਸਰਕਾਰ ਨੂੰ ਇਹਨੇ ਲੱਖਾਂ ਰੁਪਈਏ ਦਾ ਚੂਨਾ ਲਾਇਆ। ਪਤਾ ਨਹੀਂ ਹੋਰ ਕਿੰਨੇ ਜ਼ਿਮੀਂਦਾਰਾਂ ਨੂੰ ਵੀ ਇਹ ਆਪਣਾ ਧੜੇ ਦਾ ਸ਼ਿਕਾਰ ਬਣਾ ਰਿਹਾ। ਉਹ ਜ਼ਿਮੀਂਦਾਰ ਵੀ ਸਗੋਂ ਇਹਦੇ ਜੇ ਫਾਰਮ ਵੇਖੋ, ਇਹਨੇ ਬਹੁਤ ਵੱਡੀ ਮਤਲਬ ਗੜਬੜ ਕੀਤੀ ਹੈ ਜੀ।
ਤੇ ਇਹਨੇ, ਮੈਂ ਸਰਕਾਰ ਦੇ ਬਿਲਕੁਲ ਨਾਲ ਖੜਿਆ ਜੀ। ਸਰਕਾਰ ਨੂੰ ਇਹਨੇ ਬਹੁਤ ਵੱਡਾ ਚੂਨਾ ਲਾਇਆ ਤੇ ਮੈਂ ਬਿਲਕੁਲ ਸਰਕਾਰ ਦੇ ਨਾਲ ਖੜਿਆ, ਮੈਂ ਗਵਾਹ ਪੂਰਾ ਬਿਲਕੁਲ, ਜਿੱਥੇ ਵੀ ਸਰਕਾਰ ਮੈਨੂੰ।
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋਗੇ?
ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਮੈਨੂੰ ਇਨਸਾਫ ਦਿੱਤਾ ਜਾਵੇ, ਬਣਦੀ ਇਹਦੇ ਤੇ ਕਾਰਵਾਈ ਬਣਦੀ ਇਹਦੇ ਤੇ ਕਾਰਵਾਈ ਕੀਤੀ ਜਾਵੇ ਤੇ ਇਹਦਾ ਲਾਇਸੈਂਸ ਤੱਕ ਵੀ ਕੈਂਸਲ ਕੀਤਾ ਜਾਵੇ, ਜਿੰਨਾ ਮਤਲਬ ਜਿਹੜਾ ਇਹ ਮਤਲਬ ਠੱਗੀ ਲਾਈ ਇਹਨੇ ਚਾਰ ਸੌ ਵੀਹ ਕੀਤੀ ਮੇਰੇ ਨਾਲ। ਮੈਂ ਘਰ ਤੋਂ ਬੇਘਰ ਹੋ ਗਿਆ। ਉਹਦੇ ਸਗਮੇ 'ਚ ਹੀ ਮੇਰੀ ਮਾਂ ਮੇਰੀ ਮਾਂ ਬਿਲਕੁਲ ਆ ਤੁਸੀਂ ਆਲੇ ਦੁਆਲੇ ਤਿੰਨ ਪਿੰਡਾਂ ਨੂੰ ਵੀ ਬਿਲਕੁਲ ਕੋਈ ਉਹਨੂੰ ਬਿਮਾਰ ਨਹੀਂ ਸੀ, ਕੁਛ ਵੀ ਨਹੀਂ ਸੀ। ਇਹੀ ਟੈਨਸ਼ਨ ਦੇ ਵਿੱਚ ਵੀ ਮੁੰਡੇ ਸਿਰ ਕਰਜ਼ਾ ਦਿਖਾਤਾ ਵੀ ਇੰਨਾ ਬਦਲ ਇਹਨੇ ਗੜਬੜ ਕੀਤੀ, ਉਹ ਮੈਨੂੰ ਪੈਸੇ ਨਾ ਦਿੱਤੇ ਜੀ, ਉਹਦੇ ਦੇਣ ਕਰਕੇ ਮੈਂ ਕਰਜ਼ਾਈ ਹੋ ਗਿਆ, ਘਰੋਂ ਬੇਘਰ ਹੋ ਗਿਆ। ਮੇਰੀ ਮਾਂ ਵੀ ਚਲਾਣਾ ਕਰ ਬੈਠੀ ਸੀ। ਪੰਦਰਾਂ ਪੰਦਰਾਂ ਗਿਆਰਾਂ ਚੌਵੀ ਨੂੰ ਮੇਰੀ ਮਾਤਾ ਜੀ ਮਤਲਬ ਹਾਰਟ ਅਟੈਕ ਹੋ ਗਿਆ।